ਅੰਮ੍ਰਿਤਸਰ ਇੱਕ ਇਤਿਹਾਸਿਕ ਸ਼ਹਿਰ ਹੈ, ਜਿੱਥੇ ਰੋਜ਼ਾਨਾ ਲੱਖਾਂ ਸ਼ਰਧਾਲੂ ਆਉਂਦੇ ਹਨ, ਪਰ ਸ਼ਹਿਰ ਦੀਆਂ ਸੜਕਾਂ ਦੀ ਗੱਲ ਕਰੀਏ ਤਾਂ ਜਗ੍ਹਾ-ਜਗ੍ਹਾ ਰੇਹੜੀਆਂ ਲੱਗੀਆਂ ਹੋਈਆਂ ਨੇ ਅਤੇ ਨਾਜਾਇਜ਼ ਕਬਜ਼ਿਆਂ ਦੀ ਭਰਮਾਰ ਹੈ। ਸੜਕਾਂ ਤੇ ਵਾਹਨਾਂ ਲਈ ਪਾਰਕਿੰਗ ਤੇ ਦੂਰ ਦੀ ਗੱਲ, ਕੋਈ ਪੈਦਲ ਵੀ ਨਹੀਂ ਜਾ ਸਕਦਾ। ਬਾਹਰੋਂ ਆਏ ਸ਼ਰਧਾਲੂ ਕੀ ਸੰਦੇਸ਼ ਲੈ ਕੇ ਜਾਂਦੇ ਹੋਣਗੇ? ਟ੍ਰੈਫਿਕ ਪੁਲਿਸ ਵੱਲੋਂ ਸ਼ਹਿਰ ਵਾਸੀਆਂ ਦਾ ਪਾਰਕਿੰਗ ਚਲਾਨ ਕੱਟ ਦਿੱਤਾ ਜਾਂਦਾ ਹੈ, ਪਰ ਇਸ ਵੱਲ ਕੋਈ ਧਿਆਨ ਨਹੀਂ ਦਿੰਦਾ। ਉਧਰ ਨਗਰ ਨਿਗਮ ਦੇ ਭੂਮੀ ਵਿਭਾਗ ਦੀ ਗੱਲ ਕਰੀਏ ਤਾਂ ਉਹ ਕਾਰਵਾਈ ਦੇ ਨਾਮ ਤੇ ਖਾਨਾ ਪੂਰੀ ਕਰ ਦਿੰਦੇ ਹਨ। ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਤਾਂ ਜੋ ਸ਼ਹਿਰ ਦੀ ਸੁੰਦਰਤਾ ਵਿੱਚ ਕੋਈ ਦਾਗ ਨਾ ਲੱਗੇ।
ਬਿਲਕੁਲ ਇਹ ਧੱਕੇਸ਼ਾਹੀ ਹੈ ਜੀ ਪਬਲਿਕ ਨਾਲ। ਜਿੱਦਾਂ ਮੰਨ ਲਓ ਕਿ ਪਰਦੇਸੀਓਂ ਲੋਕੀ ਆਣ ਕੇ ਜਿਹੜੇ ਰੇਹੜੀਆਂ ਲਗਾ ਲੈਂਦੇ ਅੱਗੇ, ਔਰ ਸੜਕਾਂ ਵੀ ਇੰਨੀਆਂ ਕਿ ਤੰਗ ਨੇ, ਆਪਣੀ ਗੱਡੀ ਖਿਲਾਰਨ ਲੱਗਿਆਂ ਆਪਾਂ ਨੂੰ ਪ੍ਰਸ਼ਾਸਨ ਚਲਾਨ ਕੱਟ ਕੇ ਹੱਥ 'ਚ ਫੜਾ ਦਿੰਦਾ ਆ ਕਿ ਚੁੱਕੋ, ਫੋਟੋ ਖਿੱਚ ਕੇ। ਤੇ ਪ੍ਰਸ਼ਾਸਨ ਨੂੰ ਪਹਿਲਾਂ ਇਹ ਚੀਜ਼ ਚਾਹੀਦੀ ਹੈ ਕਿ ਜਿਹੜੀ ਗੱਡੀ ਲੱਗਣ ਵਾਸਤੇ ਜਗ੍ਹਾ ਹੈ ਉਹ ਬਣਾਓ। ਆ ਜਿਹੜੀਆਂ ਨਜਾਇਜ਼ ਰੇਹੜੀਆਂ ਹਾਲ ਗੇਟ 'ਚ ਲੱਗੀਆਂ ਆ, ਆਹ ਸੜਕਾਂ ਦੇ ਉੱਤੇ ਨਜਾਇਜ਼ ਲੱਗੀਆਂ ਆ, ਇਹ ਰੇਹੜੀਆਂ ਨੂੰ ਢਾਓ। ਇਹਨਾਂ ਕਰਕੇ ਆਪਾਂ ਪਬਲਿਕ ਨੂੰ ਕੋਈ ਤੰਗ ਕੀਤਾ ਜਾਂਦਾ ਆ, ਜਾਂ ਕੋਈ ਮੋਟਰਸਾਈਕਲ ਲਾਉਂਦਾ, ਉਹਦੀ ਫੋਟੋ ਖਿੱਚ ਕੇ ਉਹਦੇ ਨਾਲ ਹੀ ਲਾਇਸੈਂਸ ਜਾਂ ਤੁਹਾਡਾ ਚਲਾਨ ਕੱਟਿਆ ਗਿਆ ਜੀ। ਇਹ ਬਿਲਕੁਲ ਧੱਕਾਸ਼ਾਹੀ ਆ, ਪ੍ਰਸ਼ਾਸਨ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ। ਨਗਰ ਨਿਗਮ ਵਾਲਿਆਂ ਨੂੰ ਬਿਲਕੁਲ ਇਸ ਬਾਰੇ ਚਾਹੀਦਾ ਆ ਵੀ ਜਿਹੜੀਆਂ ਨਜਾਇਜ਼ ਕਬਜ਼ੇ ਆ, ਇਹਨਾਂ ਨੂੰ ਚੁੱਕਣੇ ਚਾਹੀਦੇ ਆ।
ਜਿਹੜੀਆਂ ਨਜਾਇਜ਼ ਰੇਹੜੀਆਂ ਲੱਗੀਆਂ, ਇਹਨਾਂ ਦਾ ਕੋਈ ਸੋਚਣਾ ਚਾਹੀਦਾ ਪ੍ਰਸ਼ਾਸਨ ਨੂੰ, ਤੇ ਜਿਹੜੇ ਦੁਕਾਨਦਾਰਾਂ ਨੇ ਨਜਾਇਜ਼ ਕਬਜ਼ੇ ਕੀਤੇ, ਇਹਨਾਂ ਦਾ ਵੀ ਕੋਈ ਸੋਚਣਾ ਚਾਹੀਦਾ। ਮਾੜਾ ਬੰਦਾ ਤਾਂ ਮਾੜਾ ਜਾਂਦਾ ਤੇ ਜਿਹੜਾ ਤਕੜਾ ਬੰਦਾ ਤਾਂ ਉਹਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ। ਇਹਨਾਂ ਨੂੰ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਬਸ ਇਹਦਾ। ਆਹ ਜਿਹੜੇ ਫੜੀਆਂ ਫੁੜੀਆਂ ਜਿਹੜਾ ਵਧਾ ਕੇ ਸਾਰੀ ਸੜਕ ਮੱਲੀ ਹੁੰਦੀ ਇਹਨਾਂ ਨੇ, ਨਜਾਇਜ਼ ਹੀ ਟ੍ਰੈਫਿਕ ਜਾਮ ਕਰਦੇ ਆ, ਲੋਕਾਂ ਨੂੰ ਪਰੇਸ਼ਾਨੀ ਕਰਦੇ ਆ। ਇਹਨਾਂ ਨੂੰ ਕਿਸੇ ਦਾ ਖੌਫ ਨਹੀਂ ਹੈਗਾ। ਦਿੱਕਤਾਂ ਜੀ ਦੇਖੋ, ਜਦੋਂ ਪਬਲਿਕ ਜਦੋਂ ਲੰਘਦੀ ਤੁਰਦੀ ਹੈ, ਉਹ ਸਾਰਿਆਂ ਨੂੰ ਦਿੱਕਤਾਂ ਇਹ 'ਚ, ਸਾਰਿਆਂ ਨੂੰ ਪਰੇਸ਼ਾਨੀ, ਟ੍ਰੈਫਿਕ ਦੀ ਪਰੇਸ਼ਾਨੀ, ਤੁਰਨ ਫਿਰਨ ਦੀ ਪਰੇਸ਼ਾਨੀ, ਲੋਕਾਂ ਨੂੰ ਇਹੀ ਜ਼ਿਆਦੀਆਂ ਪਰੇਸ਼ਾਨੀਆਂ ਨੇ। ਇਹ ਚੀਜ਼ ਦਾ ਹੱਲ ਪਾਉਣਾ ਚਾਹੀਦਾ ਉਹਨਾਂ ਨੂੰ, ਪ੍ਰਸ਼ਾਸਨ ਨੂੰ।
ਅੰਮ੍ਰਿਤਸਰ ਇੱਕ ਇਤਿਹਾਸਿਕ ਸ਼ਹਿਰ ਹੈ ਤੇ ਅੰਮ੍ਰਿਤਸਰ ਦੀਆਂ ਸੜਕਾਂ ਤੇ ਲੱਗੀਆਂ ਰੇਹੜੀਆਂ ਤੇ ਨਾਜਾਇਜ਼ ਕਬਜ਼ੇ ਇੱਕ ਵੱਖਰਾ ਹੀ ਇਤਿਹਾਸ ਪੇਸ਼ ਕਰ ਰਹੀਆਂ ਨੇ। ਤੇ ਅੰਮ੍ਰਿਤਸਰ ਦੀ ਟ੍ਰੈਫਿਕ ਪੁਲਿਸ ਤੇ ਨਗਰ ਨਿਗਮ ਦਾ ਭੂਮੀ ਵਿਭਾਗ ਸ਼ਾਇਦ ਗਹਿਰੀ ਨੀਂਦ ਵਿੱਚ ਹੈ, ਜਿਨ੍ਹਾਂ ਨੂੰ ਇਹ ਸਭ ਦਿਖਾਈ ਨਹੀਂ ਦੇ ਰਿਹਾ। ਸ਼ਹਿਰ ਵਿੱਚ ਪਾਰਕਿੰਗ ਦੀ ਸਮੱਸਿਆ ਹੈ ਤੇ ਲੋਕ ਪਰੇਸ਼ਾਨ ਨੇ। ਲੋਕਾਂ ਨੇ ਇਹੀ ਮੰਗ ਕੀਤੀ ਹੈ ਕਿ ਜਲਦ ਇਹਨਾਂ ਨਾਜਾਇਜ਼ ਕਬਜ਼ਿਆਂ ਨੂੰ ਹਟਾਇਆ ਜਾਵੇ ਤਾਂ ਜੋ ਸ਼ਹਿਰ ਵਾਸੀਆਂ ਨੂੰ ਰਾਹਤ ਮਿਲ ਸਕੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।